ਪਤੀ 4 ਸਾਲ ਤੋਂ ਵਿਦੇਸ਼ ਦੇ ਵਿੱਚ ਰਹਿ ਰਿਹਾ ਸੀ। ਉਹ ਇਹਨਾਂ 4 ਸਾਲਾਂ ਦੇ ਵਿੱਚ ਆਪਣੀ ਪਤਨੀ ਨੂੰ ਇੱਕ ਵਾਰੀ ਵੀ ਮਿਲਣ ਨਹੀਂ ਆਇਆ, ਪਰ ਪਿੱਛੇ ਰਹਿੰਦੀ ਉਹਦੀ ਪਤਨੀ ਆਪਣੇ ਸਹੁਰੇ ਪਰਿਵਾਰ ਦੇ ਵਿੱਚ 4 ਮਹੀਨੇ ਦੀ ਗਰਭਵਤੀ ਹੋ ਜਾਂਦੀ ਹੈ। ਹੁਣ ਇਹ ਸਭ ਤੋਂ ਵੱਡਾ ਸਵਾਲ ਸੀ ਕਿ ਆਖਰ ਉਹਨੂੰ ਗਰਭਵਤੀ ਕਿਸ ਨੇ ਕੀਤਾ ਸੀ। ਉਹਦੇ ਗਰਭਵਤੀ ਹੋਣ ਤੋਂ ਬਾਅਦ ਉਹਦੀ ਲਾਸ਼ ਖੇਤਾਂ ਤੋਂ ਬਰਾਮਦ ਹੁੰਦੀ ਹੈ। ਇਹਦੀ ਲਾਸ਼ ਨੂੰ ਜਦੋਂ ਪੁਲਿਸ ਵਾਲੇ ਲੈ ਕੇ ਜਾਂਦੇ ਨੇ, ਛਾਣਬੀਨ ਕਰਦੇ ਨੇ, ਤਾਂ ਪਤਾ ਲੱਗਦਾ ਹੈ ਕਿ ਇਹ ਔਰਤ 4 ਮਹੀਨੇ ਦੀ ਗਰਭਵਤੀ ਸੀ। ਜਦੋਂ ਇਹਦੇ ਪਿੱਛੇ ਦੀ ਪੂਰੀ ਕਹਾਣੀ ਨਿਕਲ ਕੇ ਸਾਹਮਣੇ ਆਈ ਤਾਂ ਹਰ ਕੋਈ ਸੁਣ ਕੇ ਹੈਰਾਨ ਰਹਿ ਗਿਆ ਸੀ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਹੋਸਟ ਰਵੀ ਤੇ ਤੁਸੀਂ ਦੇਖ ਰਹੇ ਹੋ Kundal Crime. ਦੋਸਤੋ, ਅੱਜ ਦੀ ਜਿਹੜੀ ਸੱਚੀ ਘਟਨਾ ਹੈ, ਇਹ ਘਟਨਾ ਹੈ ਯੂਪੀ ਦੇ ਪ੍ਰਤਾਪਗੜ੍ਹ ਜ਼ਿਲ੍ਹੇ ਦੀ। ਗੰਨੇ ਦੇ ਖੇਤਾਂ ਦੇ ਵਿੱਚ ਦੋ ਕਿਸਾਨ ਜਾਂਦੇ ਨੇ। ਇਹ ਕਿਸਾਨ ਦੇਖਦੇ ਨੇ ਕਿ ਇੱਕ ਕੁੜੀ ਦੀ ਖੇਤਾਂ ਦੇ ਵਿੱਚ ਲਾਸ਼ ਪਈ ਹੋਈ ਹੈ। ਇਹ ਲਾਸ਼ ਨੂੰ ਵੇਂਹਦਿਆਂ ਸਾਰ ਹੀ ਉਹ ਪੁਲਿਸ ਥਾਣੇ ਦੇ ਵਿੱਚ ਫੋਨ ਕਰਦੇ ਨੇ ਤੇ ਪੁਲਿਸ ਵੀ ਮੌਕੇ ਤੇ ਪਹੁੰਚ ਜਾਂਦੀ ਹੈ। ਹੁਣ ਪੁਲਿਸ ਇਸ ਲਾਸ਼ ਨੂੰ ਦੇਖਦੀ ਹੈ ਤਾਂ ਮੁੱਢਲੀ ਜਾਂਚ ਦੇ ਵਿੱਚ ਪੁਲਿਸ ਨੂੰ ਇਹ ਪਤਾ ਲੱਗਦਾ ਹੈ ਕਿ ਇਸ ਲੜਕੀ ਨੂੰ ਪਹਿਲਾਂ ਕਿਤੇ ਹੋਰ ਮਾਰਿਆ ਗਿਆ ਸੀ ਤੇ ਫਿਰ ਉੱਥੋਂ ਲਾਸ਼ ਨੂੰ ਟਿਕਾਣੇ ਲਾਉਣ ਵਾਸਤੇ ਇਸ ਜਗ੍ਹਾ ਤੇ ਲਿਆ ਕੇ ਇਹਨੂੰ ਸੁੱਟਿਆ ਗਿਆ ਸੀ। ਹੁਣ ਪੁਲਿਸ ਇਸ ਬੋਡੀ ਨੂੰ ਚੱਕਦੀ ਹੈ ਤੇ ਪੋਸਟਮਾਰਟਮ ਦੇ ਲਈ ਭੇਜ ਦਿੰਦੀ ਹੈ। ਦੂਸਰੇ ਪਾਸੇ ਪੁਲਿਸ ਦੀ ਇੱਕ ਟੀਮ ਇਸ ਕੁੜੀ ਦੀ ਸ਼ਨਾਖਤ ਕਰਨ ਬਾਰੇ ਇੱਧਰ-ਉੱਧਰ ਘੁੰਮ ਰਹੀ ਸੀ ਕਿ ਆਖਿਰ ਇਹ ਕੁੜੀ ਕੌਣ ਸੀ, ਕਿਹੜੇ ਪਿੰਡ ਦੀ ਸੀ। ਇੱਧਰੋਂ ਹੁਣ ਇਹਦੀ ਜਦੋਂ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਇਹ ਜਿਹੜੀ ਕੁੜੀ ਸੀ 4 ਮਹੀਨੇ ਦੀ ਗਰਭਵਤੀ ਸੀ ਤੇ ਇਹਦੀ ਮੌਤ ਜ਼ਿਆਦਾ ਖੂਨ ਵਗਣ ਕਰਕੇ ਹੋਈ ਸੀ ਤੇ ਜਿਸ ਸਮੇਂ ਇਹਦੀ ਮੌਤ ਹੋਈ ਸੀ ਉਸ ਸਮੇਂ ਇਹਦਾ ਅਬੋਰਸ਼ਨ ਕੀਤਾ ਜਾ ਰਿਹਾ ਸੀ। ਹੁਣ ਪੁਲਿਸ ਨੂੰ ਇਹ ਤਾਂ ਪਤਾ ਲੱਗ ਚੁੱਕਿਆ ਸੀ ਕਿ ਇਹ ਕੁੜੀ ਗਰਭਵਤੀ ਸੀ ਤੇ ਇਹਦਾ ਅਬੋਰਸ਼ਨ ਕੀਤਾ ਜਾ ਰਿਹਾ ਸੀ। ਪੁਲਿਸ ਨੂੰ ਹੁਣ ਇਹ ਵੀ ਪਤਾ ਲੱਗਦਾ ਹੈ ਕਿ ਇਹ ਜਿਹੜਾ ਅਬੋਰਸ਼ਨ ਕਿਸੇ ਨਜ਼ਦੀਕ ਦੇ ਹਸਪੀਟਲ ਦੇ ਵਿੱਚ ਹੀ ਕੀਤਾ ਜਾ ਰਿਹਾ ਸੀ। ਹੁਣ ਪੁਲਿਸ ਵਾਲੇ ਜਿੰਨੇ ਵੀ ਲਾਗੇ ਚਾਗੇ ਦੇ ਪੁਲਿਸ ਸਟੇਸ਼ਨ ਸਨ, ਉਹਨਾਂ ਦੇ ਵਿੱਚ ਇਸ ਕੁੜੀ ਦੀ ਫੋਟੋ ਨੂੰ ਭੇਜ ਦਿੰਦੀ ਹੈ ਤੇ ਪਤਾ ਕਰਦੀ ਹੈ ਕਿ ਸ਼ਾਇਦ ਇਸ ਕੁੜੀ ਦੀ ਕਿਸੇ ਨੇ ਕੋਈ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਹੋਵੇ। ਇਹਨਾਂ ਨੂੰ ਹੁਣ ਪਤਾ ਲੱਗਦਾ ਹੈ ਕਿ 2 ਅਪ੍ਰੈਲ 2025 ਨੂੰ ਇੱਕ ਨਜ਼ਦੀਕ ਦੇ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਬੰਦੇ ਨੇ ਆਪਣੀ ਨੂੰਹ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਹੈ, ਜਿਹਦਾ ਨਾਮ ਹੁੰਦਾ ਹੈ ਸ਼ਹਿਨਾਜ਼ ਬਾਨੋ। ਹੁਣ ਪੁਲਿਸ ਵਾਲੇ ਇਹ ਜਿਹੜਾ ਬੰਦਾ ਸੀ ਉਹਨੂੰ ਥਾਣੇ ਦੇ ਵਿੱਚ ਬੁਲਾਉਂਦੇ ਨੇ ਤੇ ਉਹਨੂੰ ਇਹਦੀ ਫੋਟੋ ਦਿਖਾਉਂਦੇ ਨੇ ਤੇ ਇਹ ਉਹਨਾਂ ਨੂੰ ਹੁਣ ਦੱਸਦਾ ਹੈ ਕਿ ਇਹ ਫੋਟੋ ਉਹਨਾਂ ਦੀ ਨੂੰਹ ਜਿਹੜੀ ਸ਼ਹਿਨਾਜ਼ ਬਾਨੋ ਉਹਦੀ ਹੈ, ਜਿਸ ਦੀ ਇਹਨੇ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਸੀ। ਇਹ ਬੰਦਾ ਦੱਸਦਾ ਹੈ ਕਿ ਸ਼ਹਿਨਾਜ਼ ਦਾ ਵਿਆਹ ਉਹਦੇ ਮੁੰਡੇ ਦੇ ਨਾਲ ਅੱਜ ਤੋਂ 5 ਸਾਲ ਪਹਿਲਾਂ ਹੋਇਆ ਸੀ। ਇਹਦਾ ਜਿਹੜਾ ਮੁੰਡਾ ਹੈ ਉਹ ਸਾਊਦੀ ਦੇ ਵਿੱਚ ਕੰਮ ਕਰਦਾ ਹੈ ਤੇ ਉਹ ਵਿਆਹ ਤੋਂ 1 ਸਾਲ ਬਾਅਦ ਹੀ ਕੰਮ ਤੇ ਸਾਊਦੀ ਵਾਪਸ ਚਲਾ ਗਿਆ ਸੀ ਤੇ ਲਗਾਤਾਰ 4 ਸਾਲ ਹੋ ਗਏ ਨੇ ਉਹ ਸਾਊਦੀ ਤੋਂ ਘਰ ਨਹੀਂ ਆਇਆ ਤੇ ਇਹਨਾਂ ਦੇ ਘਰ ਦੇ ਵਿੱਚ ਕੋਈ ਵੀ ਬੱਚਾ ਨਹੀਂ ਹੋਇਆ।
ਉਹਦਾ ਸਹੁਰਾ ਇਹ ਵੀ ਦੱਸਦਾ ਹੈ ਕਿ ਸਾਰਾ ਕੁਝ ਵਧੀਆ ਚੱਲ ਰਿਹਾ ਸੀ, ਮੇਰਾ ਮੁੰਡਾ ਕਾਫੀ ਸਾਰੇ ਪੈਸੇ ਭੇਜਦਾ ਸੀ, ਸਾਡਾ ਗੁਜ਼ਾਰਾ ਵਧੀਆ ਚੱਲ ਰਿਹਾ ਸੀ। ਜਿਹੜੀ ਸ਼ਹਿਨਾਜ਼ ਸੀ, ਉਹ ਆਪਣੇ ਸਹੁਰੇ ਦੇ ਨਾਲ ਹੀ ਪਿੰਡ ਦੇ ਵਿੱਚ ਰਹਿ ਰਹੀ ਸੀ। ਹੁਣ ਪੁਲਿਸ ਵਾਲਿਆਂ ਨੂੰ ਇਹ ਸ਼ੱਕ ਹੁੰਦਾ ਹੈ ਕਿ ਸ਼ਹਿਨਾਜ਼ ਦਾ ਕਿਸੇ ਦੇ ਨਾਲ ਕੋਈ ਚੱਕਰ ਸੀ, ਕਿਉਂਕਿ ਪਤੀ ਜਿਹੜਾ ਸੀ ਉਹ ਤੇ 4 ਸਾਲ ਤੋਂ ਬਾਹਰ ਹੀ ਰਹਿ ਰਿਹਾ ਸੀ, ਉਹ ਸਾਊਦੀ ਤੋਂ ਆਇਆ ਹੀ ਨਹੀਂ ਸੀ ਤੇ ਇਹਦੇ ਪੇਟ ਦੇ ਵਿੱਚ ਬੱਚਾ ਵੀ ਸੀ। ਇਸ ਲਈ ਪੁਲਿਸ ਹੁਣ ਸੋਚਦੀ ਹੈ ਕਿ ਇਹ ਬੱਚਾ ਆਖਿਰ ਕਿਹਦਾ ਸੀ। ਪੁਲਿਸ ਹੁਣ ਜਿਸ ਦਿਨ ਇਹਦੇ ਸਹੁਰੇ ਨੇ ਰਿਪੋਰਟ ਲਿਖਾਈ ਸੀ, ਜਦੋਂ ਉਹ ਘਰੋਂ ਗਾਇਬ ਹੋਈ ਸੀ 2 ਅਪ੍ਰੈਲ ਨੂੰ, ਹੁਣ ਉਹ 2 ਅਪ੍ਰੈਲ ਵਾਲੇ ਦਿਨ ਦੀ ਇਹਦੀ ਸ਼ਹਿਨਾਜ਼ ਦੀ ਕਾਲ ਡਿਟੇਲ ਕੱਢਦੀ ਹੈ ਤੇ ਇਹਨਾਂ ਨੂੰ ਇਸੇ ਦਿਨ ਦੀ ਹੀ ਕਾਲ ਡਿਟੇਲ ਦੇ ਵਿੱਚੋਂ ਇੱਕ ਨੰਬਰ ਸ਼ੱਕੀ ਦਿਖਦਾ ਹੈ। ਇਹ ਨੰਬਰ ਦੀ ਪੁਲਿਸ ਹੁਣ ਜਦੋਂ ਜਾਂਚ ਕਰਦੀ ਹੈ ਤਾਂ ਇਹ ਨੰਬਰ ਨਿਕਲ ਕੇ ਆਉਂਦਾ ਹੈ ਇਹਨਾਂ ਦੇ ਹੀ ਪਿੰਡ ਦਾ ਰਹਿਣ ਵਾਲਾ ਇੱਕ ਮੁੰਡਾ ਹੁੰਦਾ ਹੈ ਇਰਫਾਨ। ਇਸ ਇਰਫਾਨ ਨਾਮ ਦੇ ਮੁੰਡੇ ਨੂੰ ਹੁਣ ਪੁਲਿਸ ਚੱਕਦੀ ਹੈ ਤੇ ਇਹਦੇ ਕੋਲੋਂ ਜਦੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ, ਪੁਲਿਸ ਹੁਣ ਇਹਨੂੰ ਕਹਿੰਦੀ ਹੈ ਕਿ ਤੂੰ ਸ਼ਹਿਨਾਜ਼ ਨੂੰ ਕਿਉਂ ਮਾਰਿਆ? ਕਿਉਂਕਿ ਤੇਰੇ ਉਹ ਬੱਚੇ ਦੀ ਮਾਂ ਬਣਨ ਵਾਲੀ ਸੀ, ਇਸ ਲਈ ਤੂੰ ਮਾਰਿਆ। ਉਹਨੂੰ ਜਦੋਂ ਇਹ ਸਿੱਧਾ ਸਿੱਧਾ ਸਵਾਲ ਪੁੱਛਿਆ ਜਾਂਦਾ ਹੈ ਤਾਂ ਇਰਫਾਨ ਡਰ ਜਾਂਦਾ ਹੈ, ਉਹ ਘਬਰਾ ਜਾਂਦਾ ਹੈ। ਉਹਨੂੰ ਇਹ ਲੱਗਦਾ ਹੈ ਕਿ ਪੁਲਿਸ ਨੂੰ ਤਾਂ ਸਾਰਾ ਕੁਝ ਪਤਾ ਚੱਲ ਚੁੱਕਿਆ ਹੈ, ਇਸ ਲਈ ਇਸੇ ਘਬਰਾਹਟ ਦੇ ਵਿੱਚ ਡਰਦੇ ਮਾਰੇ ਉਹ ਸਾਰਾ ਕੁਝ ਬਕ ਦਿੰਦਾ ਹੈ। ਉਹ ਹੁਣ ਇਰਫਾਨ ਦੱਸਦਾ ਹੈ ਕਿ ਮੈਂ ਸ਼ਹਿਨਾਜ਼ ਨੂੰ ਬਹੁਤ ਪਿਆਰ ਕਰਦਾ ਸੀ, ਉਹਦੇ ਨਾਲ ਉਹ ਵਿਆਹ ਕਰਵਾਉਣਾ ਚਾਹੁੰਦਾ ਸੀ, ਪਰ ਉਹ ਕਹਿੰਦਾ ਹੈ ਕਿ ਉਹਨੇ ਉਹਨੂੰ ਨਹੀਂ ਮਾਰਿਆ, ਉਹ ਤਾਂ ਗਲਤੀ ਦੇ ਨਾਲ ਹੀ ਮਰ ਗਈ। ਹੁਣ ਇਹ ਇਰਫਾਨ ਦੱਸਦਾ ਹੈ ਕਿ ਜਦੋਂ 4 ਸਾਲ ਪਹਿਲਾਂ ਇਹਦਾ ਪਤੀ ਬਾਹਰ ਚਲਾ ਗਿਆ ਸੀ, ਉਸ ਸਮੇਂ ਇਰਫਾਨ ਇਹਨਾਂ ਦੇ ਪਿੰਡ ਆਉਂਦਾ ਜਾਂਦਾ ਸੀ, ਕਿਉਂਕਿ ਸ਼ਹਿਨਾਜ਼ ਦੇ ਪਿੰਡ ਇਹਦੇ ਨਾਨਕੇ ਸਨ ਤੇ ਇਸ ਦੇ ਘਰ ਦੇ ਸਾਹਮਣੇ ਹੀ ਇਹਦਾ ਘਰ ਸੀ। ਇਹ ਹੁਣ ਇੱਕ ਦੂਸਰੇ ਨੂੰ ਜਦੋਂ ਮਿਲਦੇ ਨੇ, ਦੇਖਦੇ ਨੇ ਤੇ ਪਹਿਲੀਆਂ ਨਜ਼ਰਾਂ ਦੇ ਵਿੱਚ ਹੀ ਇਹ ਇੱਕ ਦੂਸਰੇ ਨੂੰ ਪਿਆਰ ਕਰਨ ਲੱਗ ਪੈਂਦੇ ਨੇ ਤੇ ਪਿਆਰ ਤੋਂ ਬਾਅਦ ਇਹਨਾਂ ਦੇ ਵਿੱਚ ਸਰੀਰਕ ਸੰਬੰਧ ਬਣਦੇ ਨੇ, ਇੱਕ ਦੂਸਰੇ ਨੂੰ ਇਹ ਬਾਹਰ ਮਿਲਦੇ ਨੇ। ਇਹ ਇੱਕ ਦੂਜੇ ਦੇ ਨਾਲ ਜੀਣ ਮਰਨ ਦੀਆਂ ਕਸਮਾਂ ਖਾ ਲੈਂਦੇ ਨੇ। ਤੇ ਇਹ ਹੁਣ ਇਹ ਵੀ ਦੱਸਦਾ ਹੈ ਕਿ ਜਦੋਂ ਇਹਦਾ ਮਨ ਕਰਦਾ ਸੀ, ਉਦੋਂ ਇਹ ਸ਼ਹਿਨਾਜ਼ ਦੇ ਘਰ ਜਾਂਦਾ ਸੀ ਰਾਤ ਨੂੰ, ਕਿਉਂਕਿ ਇਹਦਾ ਜਿਹੜਾ ਸਹੁਰਾ ਸੀ ਉਹ ਬੁੱਢਾ ਸੀ ਤੇ ਉਹ ਸੁੱਤਾ ਹੁੰਦਾ ਸੀ ਤੇ ਇਹ ਬੜੀ ਮੌਜ ਮਸਤੀ ਕਰਦੇ ਸਨ। ਤੇ ਹੁਣ 3 ਸਾਲ ਤੱਕ ਇਹ ਬੜੇ ਹੀ ਸਮਝਦਾਰੀ ਦੇ ਨਾਲ ਇੱਕ ਦੂਸਰੇ ਦੇ ਨਾਲ ਮੌਜ ਮਸਤੀ ਕਰਦੇ ਰਹੇ, ਪਰ ਜਿਸ ਤਰ੍ਹਾਂ ਹੀ ਟਾਈਮ ਬੀਤਦਾ ਗਿਆ, ਇਹ ਹੁਣ ਇਸੇ ਹੀ ਮੌਜ ਮਸਤੀ ਦੇ ਵਿੱਚ ਸਭ ਕੁਝ ਭੁੱਲ ਚੁੱਕੇ ਸਨ, ਪੂਰੀ ਤਰ੍ਹਾਂ ਲੀਨ ਹੋ ਚੁੱਕੇ ਸਨ। ਇਹਨਾਂ ਨੂੰ ਕੋਈ ਧਿਆਨ ਨਹੀਂ ਰਿਹਾ। ਤੇ ਹੁਣ ਜਦੋਂ ਸ਼ਹਿਨਾਜ਼ 4 ਮਹੀਨੇ ਦੀ ਗਰਭਵਤੀ ਹੋ ਗਈ ਸੀ, ਉਸ ਤੋਂ ਬਾਅਦ ਇਹਨੂੰ ਪਤਾ ਚੱਲਿਆ ਤੇ ਇਹ ਹੁਣ ਆਪਣੇ ਆਸ਼ਿਕ ਨੂੰ ਦੱਸਦੀ ਹੈ ਕਿ ਉਹ ਪ੍ਰੈਗਨੈਂਟ ਹੋ ਗਈ ਹੈ ਤੇ ਟਾਈਮ ਵੀ ਜ਼ਿਆਦਾ ਹੋ ਗਿਆ ਸੀ। ਹੁਣ ਇਹਨਾਂ ਦੇ ਕੋਲ ਹੋਰ ਕੋਈ ਚਾਰਾ ਨਹੀਂ ਸੀ, ਸਿਰਫ ਇਹ ਹਸਪੀਟਲ ਦੇ ਵਿੱਚ ਜਾ ਕੇ ਹੀ ਬੱਚੇ ਤੋਂ ਛੁਟਕਾਰਾ ਪਾ ਸਕਦੇ ਸਨ। ਪਰ ਇੱਥੇ ਹੁਣ ਸ਼ਹਿਨਾਜ਼ ਇਹਨੂੰ ਕਹਿੰਦੀ ਹੈ ਕਿ ਮੈਂ ਇਹ ਤਾਂ ਹੀ ਕਰਾਂਗੀ ਜੇ ਉਹ ਮੇਰੇ ਨਾਲ ਵਾਅਦਾ ਕਰੇ ਕਿ ਇਹ ਸਭ ਕਰਨ ਤੋਂ ਬਾਅਦ ਉਹ ਇਹਦੇ ਨਾਲ ਵਿਆਹ ਕਰਵਾਵੇਗਾ, ਤੇ ਇਹ ਵੀ ਮੰਨ ਜਾਂਦਾ ਹੈ। ਇਰਫਾਨ ਕਹਿੰਦਾ ਹੈ ਕਿ ਆਪਾਂ ਇਹ ਬੱਚੇ ਨੂੰ ਗਿਰਾਉਣ ਤੋਂ ਬਾਅਦ ਵਿਆਹ ਕਰਵਾ ਲਵਾਂਗੇ ਤੇ ਇਹ ਹੁਣ ਹਸਪੀਟਲ ਦੇ ਵਿੱਚ ਹੀ ਜਾਂਦੇ ਨੇ ਅਬੋਰਸ਼ਨ ਕਰਵਾਉਣ ਦੇ ਲਈ। ਹੁਣ ਇਹ ਲਾਲਗੰਜ ਦੇ ਵਿੱਚ ਇੱਕ ਇਰਫਾਨ ਦਾ ਜਾਣ ਪਛਾਣ ਵਾਲਾ ਕੋਈ ਡਾਕਟਰ ਸੀ।
ਇਹ ਉਸ ਡਾਕਟਰ ਦੇ ਨਾਲ ਗੱਲ ਕਰਦਾ ਹੈ ਤੇ ਉਹ ਕੀ ਕਹਿੰਦਾ ਹੈ ਕਿ ਕੋਈ ਦਿੱਕਤ ਨਹੀਂ ਹੈ, ਮੈਂ ਤੁਹਾਡਾ ਇਹ ਅਬੋਰਸ਼ਨ ਕਰ ਦਵਾਂਗਾ ਤੇ ਇਹਦੇ ਲਈ ਸਿਰਫ 10,000 ਰੁਪਇਆ ਲੱਗੇਗਾ। ਤੇ ਇਹ ਜਿਹੜਾ ਡਾਕਟਰ ਸੀ, ਇਹ ਕੋਈ ਲੋਕਲ ਡਾਕਟਰ ਸੀ, ਇਹਨੂੰ ਕੋਈ ਜ਼ਿਆਦਾ ਜਾਣਕਾਰੀ ਨਹੀਂ ਸੀ, ਪਰ ਇਹਨੇ ਫਿਰ ਵੀ ਇਹਨਾਂ ਨੂੰ ਸੱਦਿਆ ਸੀ। ਤੇ ਇਰਫਾਨ ਦੇ ਕੋਲ ਕੋਈ ਹੋਰ ਆਪਸ਼ਨ ਹੀ ਨਹੀਂ ਸੀ ਕਿ ਇਹ ਕੋਈ ਵੱਡੇ ਹਸਪੀਟਲ ਦੇ ਵਿੱਚ ਲੈ ਕੇ ਜਾਵੇ, ਕਿਉਂਕਿ ਜੇਕਰ ਇਹ ਵੱਡੇ ਹਸਪੀਟਲ ਦੇ ਵਿੱਚ ਲੈ ਕੇ ਜਾਂਦਾ ਤਾਂ 20 ਸਵਾਲ ਉਹਨਾਂ ਨੇ ਕਰਨੇ ਸੀ ਤੇ ਇਸ ਲਈ ਉਹ ਫੜੇ ਜਾ ਸਕਦੇ ਸਨ। ਇਸ ਲਈ ਇਹ 2 ਅਪ੍ਰੈਲ ਵਾਲੇ ਦਿਨ ਹੀ ਸ਼ਹਿਨਾਜ਼ ਨੂੰ ਘਰੋਂ ਚੱਕਦਾ ਹੈ ਤੇ ਹਸਪੀਟਲ ਦੇ ਵਿੱਚ ਲੈ ਕੇ ਚਲਾ ਜਾਂਦਾ ਹੈ। ਇੱਥੇ ਡਾਕਟਰ ਨੇ ਇਹਦਾ ਜਿਹੜਾ ਅਬੋਰਸ਼ਨ ਕਰਨਾ ਸ਼ੁਰੂ ਕਰ ਦਿੱਤਾ ਸੀ ਤੇ ਇਹਨਾਂ ਨੂੰ ਜ਼ਿਆਦਾ ਕੋਈ ਐਕਸਪੀਰੀਅੰਸ ਨਹੀਂ ਸੀ। ਇਸੇ ਅਬੋਰਸ਼ਨ ਦੌਰਾਨ ਹੀ ਇਹ ਜਿਹੜਾ ਬਲੱਡ ਜ਼ਿਆਦਾ ਵਗਣਾ ਸ਼ੁਰੂ ਹੋ ਗਿਆ ਤੇ ਆਖਿਰਕਾਰ ਸ਼ਹਿਨਾਜ਼ ਬੇਹੋਸ਼ ਹੋ ਜਾਂਦੀ ਹੈ। ਹੁਣ ਇਹ ਡਾਕਟਰ ਨਫੀਜ਼ ਜਿਹੜਾ ਸੀ, ਇਹ ਘਬਰਾਇਆ ਹੋਇਆ ਬਾਹਰ ਭੱਜਾ ਭੱਜਾ ਆਉਂਦਾ ਹੈ ਤੇ ਆ ਕੇ ਇਰਫਾਨ ਨੂੰ ਕਹਿੰਦਾ ਹੈ ਕਿ ਗੜਬੜ ਹੋ ਗਈ। ਉਹ ਕਹਿੰਦਾ ਹੈ ਕਿ ਸ਼ਹਿਨਾਜ਼ ਦੀ ਮੌਤ ਹੋ ਗਈ ਹੈ। ਹੁਣ ਇੱਥੇ ਇਰਫਾਨ ਪੂਰੀ ਤਰ੍ਹਾਂ ਡਰ ਜਾਂਦਾ ਹੈ। ਇਹਨੂੰ ਪਤਾ ਲੱਗ ਜਾਂਦਾ ਹੈ ਕਿ ਜੇਕਰ ਇਹਦੀ ਖਬਰ ਪੁਲਿਸ ਨੂੰ ਪਹੁੰਚ ਗਈ ਤਾਂ ਇਹ ਫੜਿਆ ਜਾਵੇਗਾ। ਇੱਧਰ ਡਾਕਟਰ ਵੀ ਪੂਰੀ ਤਰ੍ਹਾਂ ਡਰ ਚੁੱਕਿਆ ਸੀ। ਇਹਨੂੰ ਵੀ ਇਹੀ ਸੀ ਕਿ ਉਹ ਵੀ ਹੁਣ ਜੇਲ੍ਹ ਦੇ ਵਿੱਚ ਚੱਕੀ ਪੀਸੇਗਾ। ਡਾਕਟਰ ਤੇ ਇਰਫਾਨ ਦੋਨੇ ਜਾਣੇ ਮਿਲ ਕੇ ਇੱਕ ਪਲਾਨ ਬਣਾਉਂਦੇ ਨੇ ਕਿ ਕਿਉਂ ਨਾ ਸ਼ਹਿਨਾਜ਼ ਦੀ ਬੋਡੀ ਨੂੰ ਟਿਕਾਣੇ ਲਾ ਦਿੱਤਾ ਜਾਵੇ, ਜਿਸ ਤੋਂ ਬਾਅਦ ਕਿਸੇ ਨੂੰ ਸ਼ੱਕ ਨਹੀਂ ਹੋਵੇਗਾ ਕਿ ਇਹ ਸ਼ਹਿਨਾਜ਼ ਕਿੱਥੇ ਗਈ, ਇਹਦਾ ਕੀ ਪਤਾ ਕਿਹਦੇ ਨਾਲ ਗੱਲਬਾਤ ਸੀ। ਇਹ ਦੋਨੇ ਜਾਣੇ ਹੀ ਨਹੀਂ ਫੜੇ ਜਾਣਗੇ। ਹੁਣ ਇਰਫਾਨ ਉਸੇ ਹੀ ਹਸਪੀਟਲ ਦੀ ਐਂਬੂਲੈਂਸ ਲੈ ਕੇ ਜਾਂਦਾ ਹੈ ਤੇ ਉਹਦੀ ਜਿਹੜੀ ਬੋਡੀ ਸੀ, ਉਹਨੂੰ ਸੁੰਨਸਾਨ ਇਲਾਕੇ ਦੇ ਵਿੱਚ, ਖੇਤਾਂ ਦੇ ਵਿੱਚ ਜਾ ਕੇ ਬੋਡੀ ਨੂੰ ਸੁੱਟ ਕੇ ਆ ਜਾਂਦਾ ਹੈ। ਇਹਨੂੰ ਇਹ ਲੱਗਿਆ ਸੀ ਕਿ ਪੁਲਿਸ ਨੂੰ ਕੁਝ ਪਤਾ ਨਹੀਂ ਚੱਲੇਗਾ, ਪਰ ਜਿਸ ਤਰ੍ਹਾਂ ਹੀ ਪੁਲਿਸ ਨੂੰ ਪਤਾ ਚੱਲਿਆ ਤਾਂ ਪੁਲਿਸ ਨੇ ਇਰਫਾਨ ਨੂੰ ਗ੍ਰਿਫਤਾਰ ਕਰ ਲਿਆ ਤੇ ਜਿਹੜੇ ਹਸਪੀਟਲ ਦੇ ਵਿੱਚ ਇਹਦਾ ਅਬੋਰਸ਼ਨ ਕਰਵਾਇਆ ਗਿਆ ਸੀ, ਉਸ ਹਸਪੀਟਲ ਨੂੰ ਵੀ ਸੀਜ਼ ਕਰ ਦਿੱਤਾ ਤੇ ਇਹ ਡਾਕਟਰ ਨੂੰ ਵੀ ਫੜ ਲਿਆ। ਦੋਸਤੋ, ਜੇਕਰ ਇੱਥੇ ਇਰਫਾਨ ਨੇ ਆਪਣੀ ਮਸ਼ੂਕ ਦੇ ਨਾਲ ਸੱਚਾ ਪਿਆਰ ਕੀਤਾ ਸੀ, ਜੇਕਰ ਉਹ ਇਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ, ਤਾਂ ਫਿਰ ਬੱਚੇ ਦਾ ਅਬੋਰਸ਼ਨ ਕਰਵਾਉਣ ਦੀ ਤਾਂ ਇਹਨਾਂ ਨੂੰ ਲੋੜ ਹੀ ਨਹੀਂ ਸੀ, ਪਰ ਉਹਦੇ ਮਨ ਦੇ ਵਿੱਚ ਵੀ ਚੋਰ ਸੀ। ਦੂਜਾ ਇਹ ਸਿੱਖਿਆ ਮਿਲਦੀ ਹੈ ਇਸ ਘਟਨਾ ਤੋਂ ਕਿ ਜਿਹੜਾ ਬੰਦਾ ਆਪਣਾ ਨਵਾਂ-ਨਵਾਂ ਵਿਆਹ ਕਰਵਾ ਕੇ ਆਪਣੀ ਘਰਵਾਲੀ ਨੂੰ ਛੱਡ ਕੇ ਵਿਦੇਸ਼ ਚਲਾ ਜਾਂਦਾ ਹੈ, ਉਹਨੂੰ ਤਾਂ ਇਹੋ ਰਿਕੁਐਸਟ ਹੈ ਕਿ ਜਾਂ ਤੇ ਫਿਰ ਉਹ ਟਾਈਮ ਦੇ ਟਾਈਮ ਆਉਂਦਾ ਜਾਂਦਾ ਰਵੇ ਜਾਂ ਫਿਰ ਉਹ ਆਪਣੀ ਘਰਵਾਲੀ ਨੂੰ ਨਾਲ ਹੀ ਲੈ ਕੇ ਜਾਵੇ, ਕਿਉਂਕਿ ਅੱਜ ਕੱਲ੍ਹ ਚਾਰੇ ਪਾਸੇ ਇਹੋ ਜਿਹੀਆਂ ਘਟਨਾਵਾਂ ਆਮ ਹੀ ਸੁਣਨ ਨੂੰ ਮਿਲ ਰਹੀਆਂ ਨੇ। ਬਾਕੀ ਤੁਹਾਡਾ ਕੀ ਕਹਿਣਾ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।